ਰਵਨੀਤ ਬਿੱਟੂ ਹੋਣੀ ਸਾਡੇ ਸਾਥੀ ਸਨ। ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਤੇ ਜ਼ਿਆਦਾ ਚਿਰ ਨਹੀਂ ਰਹਿਣਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ।
ਤੁਸੀਂ ਜਸਬੀਰ ਸਿੰਘ Dimpa ਹੁਣਾਂ ਦਾ ਇਹ ਵੀਡੀਓ ਸੁਣਿਆ, ਜਿਹਦੇ ਵਿੱਚ ਇਹ ਆਪ ਕਹਿ ਰਹੇ ਆ ਕਿ ਹਾਂ, ਮੇਰੀ ਨਾਰਾਜ਼ਗੀ ਸੀਗੀ ਕਾਂਗਰਸ ਦੇ ਵਿੱਚ ਕਈ ਲੀਡਰਾਂ ਦੇ ਨਾਲ, ਪਰ ਹੁਣ ਮੇਰੀ ਨਾਰਾਜ਼ਗੀ ਖਤਮ ਹੋ ਗਈ ਹੈ। ਇਹਦਾ ਮਤਲਬ ਫਿਰ ਜਿਹੜੀਆਂ ਕਿਆਸਰਾਈਆਂ, ਜਿਹੜੀਆਂ ਗੱਲਾਂ ਕਾਂਗਰਸ ਦੇ ਵੱਡੇ ਲੀਡਰਸ ਨੂੰ ਲੈ ਕੇ ਸਾਹਮਣੇ ਆ ਰਹੀਆਂ ਕਿ ਹੋਰ ਵੀ ਕਈ ਲੀਡਰਸ ਜਿਹੜੇ ਆ ਉਹ ਪਾਰਟੀ ਛੱਡ ਜਾਣਗੇ, ਫਿਰ ਕਿਤੇ ਨਾ ਕਿਤੇ ਇਦਾਂ ਲੱਗਦਾ ਉਹ ਗੱਲ ਬਿਲਕੁਲ ਸੱਚੀ ਆ। ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਰਵਨੀਤ ਸਿੰਘ ਬਿੱਟੂ, ਜਿਹੜੇ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਆ ਔਰ ਮਰਹੂਮ ਬੇਅੰਤ ਸਿੰਘ ਦੇ ਪੋਤੇ ਆ, ਉਹਨਾਂ ਨੇ ਆਖਰਕਾਰ ਭਾਜਪਾ ਜੁਆਇਨ ਕਰ ਲਈ। ਕਹਿੰਦੇ ਕਾਂਗਰਸ ਤੋਂ ਮੇਰਾ ਮੋਹ ਭੰਗ ਹੋ ਗਿਆ। ਔਰ ਇਹ ਉਹੀ ਕਾਂਗਰਸ ਹੈ ਜਿਹੜੀ ਇਹਨਾਂ ਦੀ ਕਹਿ ਸਕਦੇ ਆ ਵੀ ਟਕਸਾਲੀ ਪਾਰਟੀ ਆ, ਖਾਨਦਾਨੀ ਪਾਰਟੀ ਆ। ਇਹਨਾਂ ਦੇ ਜਿਹੜੇ ਦਾਦਾ ਜੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਮਰਹੂਮ ਬੇਅੰਤ ਸਿੰਘ, ਉਹਨਾਂ ਦੇ ਪੋਤੇ ਨੇ ਔਰ ਇਹਨਾਂ ਦੀ ਸਾਰੀ ਜਿਹੜੀ ਫੈਮਿਲੀ ਆ ਉਹ ਕਾਂਗਰਸ ਦੇ ਨਾਲ ਹੀ ਐਸੋਸੀਏਟਿਡ ਰਹੀ ਆ ਔਰ ਬਹੁਤ ਕੁਝ ਇਹਨਾਂ ਨੂੰ ਕਾਂਗਰਸ ਨੇ ਦਿੱਤਾ, ਪਰ ਆਖਰਕਾਰ ਇਹਨਾਂ ਨੂੰ ਲੱਗਾ ਵੀ ਨਹੀਂ, ਹੁਣ ਮੇਰੀ ਗੱਲ ਬਣਦੀ ਨਹੀਂ ਪਈ, ਹੁਣ ਮੈਂ ਭਾਜਪਾ 'ਚ ਚਲਾ ਜਾਂਦਾ। ਤੇ ਇਸੇ ਤਰ੍ਹਾਂ ਜਸਬੀਰ ਸਿੰਘ ਵੀ ਕਹਿ ਰਹੇ ਆ, ਇਹਨਾਂ ਬਾਰੇ ਵੀ ਇਹੀ ਗੱਲਾਂ ਹੋ ਰਹੀਆਂ ਸੀਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਕਾਂਗਰਸ ਦੇ ਜਿਹੜੇ ਆਗੂ ਆ ਇਹ ਪਾਰਟੀ ਨੂੰ ਅਲਵਿਦਾ ਆਖ ਜਾਣਗੇ। ਪਰ ਹੁਣ ਇਹਨਾਂ ਦੀ ਨਾਰਾਜ਼ਗੀ ਕਿਹਦੇ ਨਾਲ ਸੀ, ਇਹਨਾਂ ਨੇ ਇਹ ਗੱਲ ਤਾਂ ਨਹੀਂ ਜ਼ਾਹਰ ਕੀਤੀ, ਇਹਨਾਂ ਨੇ ਇਸ ਬਾਰੇ ਤੇ ਕੋਈ ਖੁਲਾਸਾ ਨਹੀਂ ਕੀਤਾ, ਪਰ ਇੱਕ ਗੱਲ ਸਾਫ਼ ਤੇ ਸਪਸ਼ਟ ਹੈ ਪੰਜਾਬ ਕਾਂਗਰਸ ਨੂੰ ਲੈ ਕੇ ਕਿ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਲੀਡਰਸ ਜਿਹੜੇ ਆ ਉਹਨਾਂ ਦਾ ਕਾਂਗਰਸ ਤੋਂ ਮੋਹ ਜਿਹੜਾ ਭੰਗ ਹੋ ਸਕਦਾ, ਉਹ ਕਿਸੇ ਹੋਰ ਪਾਰਟੀ ਨੂੰ ਜਿਹੜਾ ਵਾ ਉਹ ਅਪਣਾ ਸਕਦੇ ਆ। ਰਾਜਕੁਮਾਰ ਚੱਬੇਵਾਲ ਜਿਹੜੇ ਲੀਡਰ ਆਫ ਆਪੋਜੀਸ਼ਨ ਵੀ ਸੀਗੇ, ਡਿਪਟੀ ਲੀਡਰ ਆਫ ਆਪੋਜੀਸ਼ਨ ਸੀਗੇ, ਉਹਨਾਂ ਦਾ ਮੋਹ ਭੰਗ ਹੋ ਗਿਆ ਕਾਂਗਰਸ ਤੋਂ। ਔਰ ਉਹਨਾਂ ਦਾ ਮੋਹ ਕਦੋਂ ਭੰਗ ਹੋਇਆ? ਦਸ ਕੁ ਦਿਨ ਪਹਿਲਾਂ ਉਹ ਉਸੇ ਹੀ ਫਾਈਨਾਂਸ ਮਿਨਿਸਟਰ ਨੂੰ ਇਹ ਗੱਲ ਕਹਿ ਰਹੇ ਸੀਗੇ, ਹਰਪਾਲ ਚੀਮਾ ਹੁਣਾਂ ਨੂੰ, ਕਿ ਇਹਨਾਂ ਨੇ ਤਾਂ ਕਰਜ਼ਾ ਬਹੁਤ ਚੜ੍ਹਾਤਾ, ਰੋਜ਼ ਜਿਹੜਾ ਸੌ ਸੌ ਕਰੋੜ ਤੋਂ ਵੱਧ ਦਾ ਜਿਹੜਾ ਕਰਜ਼ਾ ਪੰਜਾਬ ਸਿਰ ਚੜ੍ਹ ਰਿਹਾ। ਤੇ ਜਦੋਂ ਉਹ ਪਾਰਟੀ ਜੁਆਇਨ ਕਰਦੇ ਆ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਹੀ ਉਹ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਆ। ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੂੰ ਟਿਕਟ ਵੀ ਅਨਾਉਂਸ ਕਰ ਦਿੱਤੀ ਗਈ ਆ, ਉਹ ਵੀ ਕਾਂਗਰਸ 'ਚ ਹੁੰਦੇ ਸੀਗੇ, ਉਹਨਾਂ ਦਾ ਵੀ ਕਾਂਗਰਸ ਤੋਂ ਮੋਹ ਭੰਗ ਹੋ ਗਿਆ। ਹੁਣ ਰਵਨੀਤ ਬਿੱਟੂ ਵੀ ਹੋ ਗਏ ਆ ਤੇ ਜਸਬੀਰ ਸਿੰਘ ਗਿੱਲ, ਇਹਨਾਂ ਨੂੰ ਜਸਬੀਰ ਸਿੰਘ Dimpa ਵੀ ਕਹਿੰਦੇ ਆ, ਇਹ ਵਿਧਾਇਕ ਵੀ ਰਹੇ, ਇਸ ਵੇਲੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਨੇ। ਔਰ ਇਹਨਾਂ ਨੇ ਗੱਲ ਕਲੀਅਰ ਕਰ ਦਿੱਤੀ, ਸਪਸ਼ਟ ਬਿਲਕੁਲ ਕਿਹਾ ਇਹਨਾਂ ਨੇ, ਹਾਂ ਵੀ ਕਿਤੇ ਨਾ ਕਿਤੇ ਕਹਿੰਦੇ ਨਾਰਾਜ਼ਗੀ ਹੈਗੀ ਸੀਗੀ ਪਰ ਹੁਣ ਨਹੀਂ ਹੈਗੀ। ਪਰ ਇਹ ਤਾਂ ਇਹਨਾਂ ਦੀ ਨਾਰਾਜ਼ਗੀ ਖਤਮ ਹੋਈ ਆ, ਜਿਹੜੇ ਬਾਕੀ ਲੀਡਰਸ, ਜਿਹੜੇ ਹੋਰ ਵੱਡੇ ਆਗੂ ਜਿਨ੍ਹਾਂ ਬਾਰੇ ਇਹ ਗੱਲਾਂ ਉੱਡ ਰਹੀਆਂ ਨੇ ਜਾਂ ਕਹਿ ਲਈਏ ਕਨਸੋਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਕੁਝ ਹੋਰ ਲੀਡਰਸ ਜਿਹੜੇ ਆ ਉਹ ਵੀ ਪਾਰਟੀ ਬਦਲਣਗੇ, ਉਹਨਾਂ ਦੀ ਨਾਰਾਜ਼ਗੀ ਕੀ ਪਤਾ ਦੂਰ ਹੋਈ ਹੈ ਕਿ ਨਹੀਂ ਹੋਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਇੱਕ ਗੱਲ ਹੋਰ ਸਪਸ਼ਟ ਹੁੰਦੀ ਹੈ ਕਿ ਸਾਨੂੰ ਦੇਖਣ ਨੂੰ ਮਿਲ ਸਕਦਾ ਕਿ ਕਾਂਗਰਸ ਦੇ ਵੱਡੇ ਲੀਡਰਸ ਜਿਹੜੇ ਆ ਇਹ ਪਾਰਟੀ ਛੱਡ ਜਾਣਗੇ, ਕਿਉਂਕਿ ਇਸ ਵੀਡੀਓ ਤੋਂ ਜਸਬੀਰ ਸਿੰਘ ਗਿੱਲ ਹੋਣਾ ਨੇ ਜਿਹੜਾ ਵੀਡੀਓ ਰਿਲੀਜ਼ ਕੀਤਾ, ਇਹ ਤੋਂ ਬਹੁਤ ਸਾਰੇ ਸੰਕੇਤ ਮਿਲਦੇ ਆ ਵੀ ਕਾਂਗਰਸ ਪਾਰਟੀ ਦੇ ਵਿੱਚ ਬਿਲਕੁਲ ਠੀਕ ਨਹੀਂ ਆ। ਹਾਲਾਂਕਿ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੇ ਆ ਉਹ ਹੁਣੇ ਇੱਕ ਜੂਨ ਨੂੰ ਤੇ ਚਾਰ ਜੂਨ ਨੂੰ ਰਿਜ਼ਲਟ ਆਣਾ, ਚੌਦਾਂ ਮਈ ਤੱਕ ਜਿਹੜਾ ਵਾ ਨੋਮੀਨੇਸ਼ਨ ਫਾਈਲ ਕਰਨ ਦਾ ਟਾਈਮ ਆ, ਬਹੁਤ ਲੰਮਾ ਸਮਾਂ, ਬਹੁਤ ਬਦਲ ਜਿਹੜੇ ਲੀਡਰਸ ਆ ਇਹਨਾਂ ਦਾ ਮੋਹ ਭੰਗ ਹੋਣਾ, ਕਿਸੇ ਨੇ ਘਰ ਵਾਪਸੀ ਕਰਨੀ ਆ, ਕਈਆਂ ਦੇ ਹਿਰਦੇ ਪਰਿਵਰਤਨ ਹੋਣੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਨੂੰ ਲੈ ਕੇ ਦੇਖਿਆ ਜਾ ਸਕਦਾ ਹੈ ਜਾਂ ਇਸ ਵੀਡੀਓ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਕਈ ਹੋਰ ਦਿੱਗਜ ਜਿਹੜੇ ਆ ਉਹ ਕਾਂਗਰਸ ਨੂੰ ਅਲਵਿਦਾ ਆਖ ਜਾਣਗੇ।
Subscribe to One India channel and never miss an update.